Haryana ਤੋਂ ਸ਼ਰੇਆਮ ਸਮਗਲ ਹੋ ਰਹੀ ਸ਼ਰਾਬ ਤੋਂ ਦੁਖੀ Punjab ਦੇ 9 ਜ਼ਿਲ੍ਹਿਆਂ ਦੇ ਸ਼ਰਾਬ ਠੇਕੇਦਾਰਾਂ ਨੇ ਮੁਕਤਸਰ ਵਿਖੇ ਪਟਿਆਲਾ ਦੇ ਆਬਕਾਰੀ ਵਿਭਾਗ ਦੇ ਸੰਯੁਕਤ ਸਕੱਤਰ ਕੋਲ ਆਪਣਾ ਦੁੱਖੜਾ ਦੱਸਿਆ। ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਤੇ ਮੋਗਾ ਦੇ ਠੇਕੇਦਾਰਾਂ ਦਾ ਕਹਿਣਾ ਹੈ ਕਿ ਕੁਝ ਠੇਕੇਦਾਰ ਤੇ ਸਮਗਲਰ Haryana ਤੋਂ ਨਕਲੀ ਸ਼ਰਾਬ ਲਿਆ ਕੇ Punjab 'ਚ ਵੇਚਦੇ ਨੇ, ਜਿਸ ਕਾਰਨ ਉਹਨਾਂ ਦੇ ਧੰਦੇ ਤੇ ਮਾੜਾ ਅਸਰ ਪੈ ਰਿਹਾ ਹੈ, ਪਰ ਆਬਕਾਰੀ ਵਿਭਾਗ ਇਸ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ।
ਇੱਕ ਤਾਂ ਸਾਡੇ ਤਸਕਰੀ ਹੁੰਦੀ ਆ ਹਰਿਆਣੇ ਦੀ ਜੀ, ਦੂਜੀ ਸਾਡੇ Punjab ਦੇ ਵਿੱਚ ਜਿਹੜੇ ਛੋਟੇ ਯੂਨਿਟ ਆ, ਜਿਵੇਂ ਜਲਾਲਾਬਾਦ ਆ, ਸ਼ਾਹਕੋਟ ਹੈ, ਅੰਮ੍ਰਿਤਸਰ ਹੈ, RCF ਕਪੂਰਥਲੇ ਤੋਂ ਆ, ਗੁਰਾਏ ਤੋਂ ਆ, ਇਹ ਡਿਸਟ੍ਰਿਕਾਂ ਦੇ ਵਿੱਚ ਮਾਲ ਭੇਜਦੇ ਆ, ਜਿਨ੍ਹਾਂ ਕਰਕੇ ਠੇਕੇਦਾਰਾਂ ਦਾ ਨੁਕਸਾਨ ਆ। ਵੱਡੇ ਡਿਸਟ੍ਰਿਕ ਆ, ਬਾਹਲੇ ਛੋਟੇ ਠੇਕੇਦਾਰ ਆ ਜੀ, ਕੋਈ ਤਸਕਰ ਆ, ਅਲੱਗ ਅਲੱਗ ਛੋਟੇ ਯੂਨਿਟਾਂ ਵਾਲੇ ਆ, ਹਰਿਆਣੇ ਦੇ ਆ, ਜਿਹੜੇ Punjab 'ਚੋਂ ਜਾ ਕੇ ਉੱਧਰ ਕਾਰੋਬਾਰ ਲਿਆ ਜਿਨ੍ਹਾਂ ਨੇ, ਉੱਧਰ ਮਿਲੀ ਭੁਗਤ ਨਾਲ ਮਾਲ ਵੇਚਦੇ ਆ। ਜਾਅਲੀ ਮਾਲ ਆ, ਮਾਲ ਵੀ ਤੁਹਾਨੂੰ ਦਿਖਾਇਆ ਹੋਇਆ, ਖਾਸੇ ਦਾ ਡੁਪਲੀਕੇਟ ਮਾਲ ਆ।
ਪਹਿਲਾਂ ਤਾਂ ਜੀ ਬਠਿੰਡੇ ਦੇ ਵਿੱਚ 70 ਕਰੋੜ ਰੁਪਈਆ ਸਰਕਾਰ ਦਾ ਰਹਿੰਦਾ ਭਰਨ ਵਾਲਾ, 30 ਕਰੋੜ ਰੁਪਈਆ ਠੇਕੇਦਾਰਾਂ ਨੂੰ ਘਟ ਗਿਆ। 200 ਕਰੋੜ ਦਾ ਠੇਕਾ ਸੀਗਾ। ਐਤਕੀਂ ਸਾਡੇ ਕੋਲੇ 200 ਕਰੋੜ ਦਾ ਕੰਮ ਤੇ ਸਾਨੂੰ 15-20 ਕਰੋੜ ਸਾਨੂੰ ਘਟੀ ਜਾਂਦਾ, ਵੀ ਸਾਨੂੰ ਲੱਗਦਾ ਵੀ ਇਹ ਪੂਰਾ ਲੱਗਦਾ ਨਹੀਂਗਾ ਜੇ ਮਹਿਕਮੇ ਨੇ ਸਾਡੀ ਮਦਦ ਨਾ ਕੀਤੀ।
ਆਬਕਾਰੀ ਅਧਿਕਾਰੀ ਨੇ ਠੇਕੇਦਾਰਾਂ ਨੂੰ ਇਸ ਮਾਮਲੇ ਨੂੰ ਜਲਦ ਤੋਂ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ।
ਸਾਨੂੰ ਆਫੀਸਰਸ ਪ੍ਰੋਵਾਈਡ ਕਰ ਰਹੇ ਹੈ ਜਿੰਨੀ ਸ਼ਰਾਬ ਹੁਣ ਤੱਕ ਫੜੀ ਗਈ ਹੈ। ਉਸ ਸ਼ਰਾਬ ਨੂੰ ਫੜਨ ਤੋਂ ਬਾਅਦ ਅਸੀਂ ਕਿੰਨੀ ਸ਼ਰਾਬ ਫੜੀ ਗਈ ਹੈ, ਉਹਦਾ ਅਸੀਂ ਮੁੱਦਾ ਇਹ ਟੇਕ ਅਪ ਕਰਾਂਗੇ Haryana ਅਥਾਰਟੀਜ਼ ਨਾਲ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜੇ ਉਹਨਾਂ ਦੀ ਸਟੇਟ ਦੇ ਵਿੱਚੋਂ liquor ਆ ਰਹੀ ਹੈ ਤੇ ਉਹਨੂੰ ਵੀ ਮਤਲਬ ਕਿ ਰੋਕਣ ਦੀ ਕੋਸ਼ਿਸ਼ ਕਰਨ। ਸਾਡਾ ਇਹ ਤਾਂ ਮੇਨ। ਬਾਕੀ ਇਹਨਾਂ ਨੂੰ ਅਸੀਂ ਪੁਲਿਸ ਫੋਰਸ ਦੇ ਰਹੇ ਹਾਂ।
ਆਏ ਦਿਨ ਹੀ Punjab ਦੇ ਵੱਖ-ਵੱਖ ਇਲਾਕਿਆਂ 'ਚੋਂ ਨਾਜਾਇਜ਼ ਸ਼ਰਾਬ ਫੜੇ ਜਾਣ ਦੀਆਂ ਖਬਰਾਂ ਮਿਲਦੀਆਂ ਨੇ, ਪਰ ਸ਼ਰਾਬ ਦੇ ਇਸ ਨਾਜਾਇਜ਼ ਧੰਦੇ ਦੇ ਨਾਲ ਉਹਨਾਂ ਠੇਕੇਦਾਰਾਂ ਨੂੰ ਚੂਨਾ ਲੱਗਦਾ ਹੈ ਜੋ ਸਰਕਾਰ ਨੂੰ ਮਾਲੀਆ ਦੇ ਕੇ ਕਾਨੂੰਨੀ ਤਰੀਕੇ ਦੇ ਨਾਲ ਸ਼ਰਾਬ ਦਾ ਧੰਦਾ ਚਲਾਉਂਦੇ ਨੇ। Sri Muktsar Sahib ਤੋਂ ਤਰਸੇਮ ਟੁੱਡੀ, Jagbani ਟੀਵੀ।